ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫੇਰ ਅਸੀਂ ਹਾਜ਼ਰ ਹਾਂ ਬਹੁਤ ਹੀ ਮਹੱਤਵਪੂਰਨ ਅਤੇ ਇੰਪੋਰਟੈਂਟ ਲਾਈਵ ਸ਼ੋਅ। ਜਸਮੀਤ ਭਾਟੀਆ ਜੀ ਸਾਡੇ ਨਾਲ ਇੱਕ ਵਾਰੀ ਫੇਰ ਮੌਜੂਦ ਨੇ, ਪੰਜਾਬ ਦੇ ਮੰਨੇ ਪਰਮੰਨੇ ਸਟੂਡੈਂਟ visa ਐਡਵਾਈਜ਼ਰ ਔਰ ਲੈਂਡਮਾਰਕ immigration ਦੇ ਚੀਫ। ਜਸਮੀਤ ਜੀ, ਬਹੁਤ ਬਹੁਤ ਸਵਾਗਤ ਹੈ ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੁਰਿੰਦਰ ਜੀ।
ਸੋ ਵਿਦਿਆਰਥੀਆਂ ਦੇ ਲਈ ਸਭ ਤੋਂ ਪਹਿਲਾਂ ਤਾਂ ਅੱਜ ਦੀ ਵੱਡੀ ਖਬਰ ਸਾਂਝੀ ਕਰ ਦਈਏ ਕਿ ਅਲਬਰਟਾ ਪ੍ਰੋਵਿੰਸ ਹੈ ਜਿਹੜਾ ਕੈਨੇਡਾ ਦਾ, ਉੱਥੋਂ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ ਨੇ ਜਿਹੜੇ ਉਹ ਮਿਲਣ ਦਾ ਸਿਲਸਿਲਾ ਲਗਭਗ ਸ਼ੁਰੂ ਹੈ ਔਰ ਉੱਥੋਂ ਦੇ colleges ਨੇ ਜਿਹੜੇ ਉਹਨਾਂ ਨੂੰ ਈਮੇਲ ਕੀਤੀ ਜਾ ਰਹੀ ਹੈ ਜਸਮੀਤ ਜੀ ਦੀ ਟੀਮ ਵੱਲੋਂ। ਜਿੰਨੇ ਸਟੂਡੈਂਟਸ ਅਲਬਰਟਾ ਦੇ ਵਿੱਚ ਐਡਮਿਸ਼ਨ ਲੈ ਚੁੱਕੇ ਨੇ ਜਸਮੀਤ ਭਾਟੀਆ ਜੀ ਵੱਲੋਂ, immigration ਵੱਲੋਂ, ਉਹਨਾਂ ਸਾਰਿਆਂ ਦੇ colleges ਨੂੰ ਈਮੇਲ ਕਰ ਦਿੱਤੀ ਗਈ ਹੈ। ਔਰ ਇੱਕ ਤਰੀਕੇ ਨਾਲ ਮੈਂ ਕਹਿ ਸਕਦਾ ਕਿ ਜਸਮੀਤ ਭਾਟੀਆ ਜੀ ਨੇ ਅੱਜ ਹੀ ਅਲਬਰਟਾ ਦੇ ਸਾਰੇ ਸਟੂਡੈਂਟਸ ਦੀ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ ਹੈ ਜਿਹੜੀ ਉਹਨਾਂ ਦੇ ਕਾਲਜ ਦੇ ਥਰੂ ਅਪਲਾਈ ਕਰ ਦਿੱਤੀ ਹੈ। ਸੋ ਹੁਣ ਉਹ ਕਿੰਨੇ ਦਿਨਾਂ 'ਚ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ ਆਉਂਦੀ ਹੈ, ਇੱਕ ਦਿਨ, 2 ਦਿਨ ਜਾਂ 3 ਦਿਨ, ਉਹ ਜਿਵੇਂ ਜਿਵੇਂ PA letters ਆਉਣਗੀਆਂ, ਜਸਮੀਤ ਜੀ ਦੇ ਨਾਲ ਇਸ ਲਾਈਵ ਸ਼ੋਅ ਦੇ ਵਿੱਚ ਅਸੀਂ ਸਟੂਡੈਂਟਸ ਨੂੰ ਉਹਦੇ ਬਾਰੇ ਵੀ ਅਪਡੇਟ ਕਰਾਂਗੇ। ਜਸਮੀਤ ਜੀ, ਅਲਬਰਟਾ ਤੋਂ ਇਲਾਵਾ, ਪਹਿਲਾਂ ਤਾਂ ਮੈਂ ਅਲਬਰਟਾ ਦਾ ਹੀ ਪ੍ਰੋਸੈਸ ਸਮਝਦਾ, ਤੁਹਾਡੇ ਕਿੰਨੇ ਕੁ ਵਿਦਿਆਰਥੀ ਸੀ ਅਲਬਰਟਾ ਦੇ ਤੇ ਕੀ ਹੁਣ ਅਲਬਰਟਾ ਦੇ ਵਿੱਚ offer letter ਮਈ ਇਨਟੇਕ ਜਾਂ ਸਪਟੈਂਬਰ ਇਨਟੇਕ ਦੀ ਅਵੇਲੇਬਲ ਹੈ?
ਸਰ ਦੇਖੋ, ਪਹਿਲੀ ਗੱਲ ਤਾਂ ਅਲਬਰਟਾ 'ਚ ਸਪਟੈਂਬਰ ਇਨਟੇਕ 'ਚ ਕੁਛ ਇੱਕ ਦੋ ਚੁਣਿੰਦਾ ਪ੍ਰੋਗਰਾਮਸ ਅਵੇਲੇਬਲ ਹੈਗੇ ਆ, ਜ਼ਿਆਦਾ ਅਵੇਲੇਬਿਲਿਟੀ ਨਹੀਂ ਹੈਗੀ ਹੈ। ਜਿਵੇਂ ਨੇਟ ਕਾਲਜ 'ਚ ਬਿਜ਼ਨਸ ਦਾ ਪ੍ਰੋਗਰਾਮ ਅਵੇਲੇਬਲ ਹੈਗਾ, ਸੋ ਉਹਦੀ offer letter we with in a week ਮਿਲ ਸਕਦੀ ਹੈ। ਨਾਰਥ ਕਾਲਜ 'ਚ ਐਨਵਾਇਰਮੈਂਟਲ ਟੈਕਨੀਸ਼ੀਅਨ ਦਾ ਪ੍ਰੋਗਰਾਮ ਅਵੇਲੇਬਲ ਹੈਗਾ, ਕਿਆਨੋ ਕਾਲਜ 'ਚ ਹਸਪਿਟੈਲਿਟੀ ਦਾ ਪ੍ਰੋਗਰਾਮ ਹੈਗਾ ਐਂਡ ਕੀ ਕਹਿੰਦੇ ਆ, ਮਤਲਬ ਇੱਕ ਇੱਕ ਪ੍ਰੋਗਰਾਮ ਹੀ ਅਵੇਲੇਬਲ ਹੈਗਾ। ਨਾਰਮਲੀ ਜਨਵਰੀ ਵੀ ਕਾਫੀ ਸਾਰੇ colleges 'ਚ ਕਾਫੀ ਸਾਰੇ ਪ੍ਰੋਗਰਾਮ ਕਲੋਜ਼ ਹੋ ਚੁੱਕੇ ਨੇ। ਸੋ ਸਟੂਡੈਂਟਸ, ਪਹਿਲੀ ਗੱਲ ਤਾਂ ਅਲਬਰਟਾ ਤੁਹਾਨੂੰ ਪਤਾ ਹੀ ਹੈ ਕਿ ਅਲਬਰਟਾ ਓਪਰਚੁਨਿਟੀ ਸਟਰੀਮ ਹੋਣ ਕਾਰਨ ਅਲਬਰਟਾ ਕਾਫੀ ਡਿਮਾਂਡ 'ਚ ਆ ਗਿਆ। ਹੁਣ ਅਲਬਰਟਾ ਓਪਰਚੁਨਿਟੀ ਸਟਰੀਮ 'ਚ ਵੀ ਬਹੁਤ ਸਾਰੇ ਬੱਚਿਆਂ ਦੀਆਂ ਐਪਲੀਕੇਸ਼ਨਾਂ ਹੁਣ ਪੌਜ਼ ਕਰ ਦਿੱਤੀਆਂ ਗਈਆਂ, ਕਿਉਂਕਿ ਉਹਨਾਂ ਕੋਲ ਜਿਹੜੇ ਅਨਲਿਮਿਟਿਡ ਨੰਬਰਸ ਐਪਲੀਕੇਸ਼ਨਸ ਦੇ ਪੀਆਰ ਲਈ ਸਬਮਿਟ ਹੋਣ ਲੱਗ ਗਏ ਸੀ under Alberta Opportunity Stream. So they are reviewing that also ਕਿ ਇਹ ਕਿਉਂ ਹੁਣ ਸਬਮਿਟ ਹੋ ਰਹੇ ਨੇ। ਔਰ ਸੈਕੰਡਲੀ ਦੇਖੋ, ਹੁਣ ਅਲਬਰਟਾ ਨੇ ਅਨਾਉਂਸ ਕੀਤਾ ਕਿ 1 ਮਾਰਚ ਤੋਂ ਉਹਨਾਂ ਨੂੰ ਅਥਾਰਟੀ ਮਿਲ ਜਾਏਗੀ to generate provincial attestation letters. So ਜਿੰਨੇ ਵੀ ਫੀ ਡਿਪੋਜ਼ਿਟ ਵਾਲੇ ਬੱਚੇ ਸਾਡੇ ਕੋਲ ਹੈਗੇ ਆ ਵੱਖ-ਵੱਖ ਕਾਲਜਾਂ ਦੇ, ਨਾਰਥ ਵੈਸਟ ਦੇ, ਨੇਟ ਦੇ, ਸੇਟ ਦੇ, ਬਾਓ ਵੈਲੀ ਦੇ, ਕਿਆਨੋ ਕਾਲਜ ਦੇ, ਮੈਡੀਸਨ ਹੈਟ ਕਾਲਜ ਦੇ, ਓਲਡਸ ਕਾਲਜ ਦੇ ਜਾਂ ਫਿਰ ਲੈਥਬ੍ਰਿਜ ਕਾਲਜ ਦੇ, ਅਸੀਂ ਉਹਨਾਂ colleges 'ਚ ਮੇਲ ਕਰ ਰਹੇ ਕਿ ਆਹ ਬੱਚਿਆਂ ਨੇ ਸਾਡੇ ਫੀਸ ਦਿੱਤੀਆਂ ਹੋਈਆਂ, ਇਹਨਾਂ ਦੀਆਂ ਫਾਈਲਾਂ ਰੈਡੀ ਹੈ ਫॉर ਲੌਜਮੈਂਟ, ਤੁਸੀਂ ਇਹਨਾਂ ਨੂੰ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ ਕਿੰਨੇ ਦਿਨਾਂ 'ਚ ਦਿਓਗੇ? ਸੋ ਹੁਣ ਹਰ ਕਾਲਜ ਨੂੰ ਇੱਕ ਆਪਣੇ ਨੰਬਰਸ ਵੀ ਅਲਾਟ ਹੋ ਗਏ ਆ ਕਿ ਇੰਨੇ ਬੱਚੇ ਤੁਸੀਂ ਰਿਕਰੂਟ ਕਰ ਸਕਦੇ ਹੋ from all over the world. So students, ਕੀ ਕਹਿੰਦੇ, ਹੁਣ ਫਿਊਚਰ 'ਚ ਜਾਂਦਿਆਂ ਹੋਇਆਂ ਇਹ ਬਹੁਤ ਵੱਡੀ ਗੱਲ ਮੈਟਰ ਕਰੇਗੀ ਕਿ ਤੁਸੀਂ ਇੱਕ ਸਹੀ ਏਜੰਟ ਕੋਲ ਆਪਣੀ ਫਾਈਲ ਲਾਓ ਜਿਹਦੇ ਡਾਇਰੈਕਟ ਟਾਈ ਅਪਸ ਹੋਣ। ਨਹੀਂ ਤਾਂ ਕਿੱਥੇ ਏਜੰਟ offer letter ਲਈ ਫੋਲੋ ਅਪ ਕਰੂਗਾ, ਕਿੱਥੇ ਫੀ ਰਸੀਟ ਲਈ ਫੋਲੋ ਅਪ ਕਰੂਗਾ ਔਰ ਫਿਰ ਕਿੱਥੇ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ ਲਈ ਫੋਲੋ ਅਪ ਕਰੂਗਾ। ਇੱਕ ਬੜਾ ਕੰਬਰਸਮ ਪ੍ਰੋਸੈਸ ਹੋ ਜਾਏਗਾ। ਸੋ ਸਟੂਡੈਂਟਸ, ਹਾਂਜੀ, ਮਈ ਇਨਟੇਕ ਦੀ ਜੇ ਉਸ ਕਾਲਜ ਕੋਲ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ ਦੇ ਨੰਬਰ ਆ ਚੁੱਕੇ ਹੋਣਗੇ ਕਾਜਲ ਪ੍ਰਜਾਪਤੀ, ਤਾਂ ਜ਼ਰੂਰ ਤੁਹਾਨੂੰ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ ਮਿਲ ਜਾਏਗੀ। ਬਟ ਕੀ ਕਹਿੰਦੇ ਆ, ਔਰ ਆਲਰੇਡੀ ਪੇਡ। ਹੁਣ ਨਾਰਦਰਨ ਪਿਓਰਸ ਤੇ ਗੱਲ ਆ ਜਾਂਦੇ ਆ ਕਿ ਨਾਰਦਰਨ ਪਿਓਰਸ ਦੇਖੋ ਹੈਗਾ ਮਈ ਇਨਟੇਕ, ਕੀ ਕਹਿੰਦੇ ਆ, ਓਂਟਾਰੀਓ ਚ। ਸੋ ਓਂਟਾਰੀਓ ਚ ਕੀ ਕਹਿੰਦੇ ਆ, ਹੱਲੇ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ ਦਾ ਜਿਹੜੀ ਕਲੈਰਿਟੀ ਹੈਗੀ, ਉਹਨੂੰ 10 ਕੁ ਦਿਨ ਲੱਗਣਗੇ, ਬਟ ਉਹ ਵੀ ਬਹੁਤ ਜਲਦੀ ਸੌਰਟ ਆਊਟ ਹੁੰਦੀ ਨਜ਼ਰ ਆ ਰਹੀ ਹੈ। ਓਂਟਾਰੀਓ ਦੀ ਪ੍ਰੋਵਿੰਸ਼ੀਅਲ ਲੈਟਰ ਦੇ ਵੀ ਕਲੈਰਿਟੀ, ਮੇਰੀ ਆਲਰੇਡੀ ਸਾਰੇ ਓਂਟਾਰੀਓ ਵਾਲੇ colleges ਨਾਲ ਵੀ ਡੇਲੀ ਗੱਲਬਾਤ ਚੱਲ ਰਹੀ ਹੈ ਔਰ ਉਹ ਸਾਰੇ ਕਲੀਅਰ ਕਰ ਰਹੇ ਹੈ ਕਿ ਸਾਡੀ ਵੀ ਕੀ ਕਹਿੰਦੇ ਬਹੁਤ ਜਲਦੀ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ ਕਿਹੜੇ ਸੌਫਟਵੇਅਰ ਤੇ ਆਣੇ ਆ, ਕਿੱਦਾਂ ਆਣੇ ਆ, ਉਹ ਜ਼ਰੂਰ ਆਏਗੀ। ਸੋ ਪਨਵਰ, ਮੈਨੂੰ ਲੱਗਦਾ ਕਿ ਬਹੁਤ ਜਲਦ ਤੁਹਾਨੂੰ ਵੀ ਪਤਾ ਲੱਗ ਜਾਏਗਾ ਕਿ ਪਿਓਰਸ ਕੈਂਪਸ ਦੀ ਅਟੈਸਟੇਸ਼ਨ ਲੈਟਰ ਕਿੰਨੀ ਮਿਲਣੀ। ਹੁਣ ਇੱਕ ਗੁਰਮੀਤ ਡਾਡਲੀ ਦਾ ਬੜਾ ਟੈਕਨੀਕਲ ਜਿਹਾ ਕੁਐਸਚਨ ਹੈ ਕਿ sir, if spouse by LMIA after implement of spouse ban rule and, ਦੇਖੋ, ਉਹ ਸਟੱਡੀ ਤੇ ਰੂਲ ਬੈਨ ਹੋਇਆ ਕਿ ਸਪਾਊਸ ਨਹੀਂ ਜਾ ਸਕਦਾ, ਪਰ work ਪਰਮਿਟ 'ਚ ਤਾਂ ਸਪਾਊਸ ਨਾਲ ਜਾ ਹੀ ਸਕਦਾ। ਸੋ ਜੇ ਤੁਹਾਨੂੰ ਸਿੱਧਾ work ਪਰਮਿਟ ਮਿਲਦਾ ਹੈ ਤੇ ਉਹਨਾਂ ਨੂੰ ਡੈਫੀਨੇਟਲੀ ਕੀ ਕਹਿੰਦੇ ਆ, ਅੱਗੇ spouse visa ਕੀ ਕਹਿੰਦੇ ਆ ਅਲਾਉਡ ਹੋਏਗਾ। work ਪਰਮਿਟ ਤੇ ਸਪਾਊਸ ਨਾਲ ਜਾ ਸਕਦਾ। ਪਰ ਉਹ ਜਿਹੜਾ ਬੈਨ ਹੈ, ਉਹ ਬੈਨ ਨਹੀਂ ਹੈਗਾ, ਉਹ ਸਿਰਫ ਇਹ ਹੈ ਕਿ 12th ਤੇ ਬੈਚਲਰ ਵਾਲੇ ਬੱਚੇ ਕੀ ਕਹਿੰਦੇ ਆਪਣਾ ਸਪਾਊਸ ਨਾਲ ਨਹੀਂ ਲੈ ਕੇ ਜਾ ਸਕਦੇ, ਬਟ ਮਾਸਟਰਸ ਵਾਲੇ ਬੱਚੇ ਕੀ ਕਹਿੰਦੇ ਆਪਣਾ ਜਿਹੜਾ ਸਪਾਊਸ ਹੈ ਉਹ ਨਾਲ work ਤੇ ਲੈ ਕੇ ਜਾ ਸਕਦੇ ਆ। ਇੱਥੇ ਵੀ ਕਲੈਰਿਟੀ ਹੋਣੀ ਬਾਕੀ ਆਏਗੀ ਕਿ ਜਿਹੜੇ ਸਪਾਊਸ ਵਾਲੇ ਬੱਚੇ ਹੈ ਉਹ ਟੂਰਿਸਟ visa ਤੇ ਜਾ ਸਕਦਾ spouse. So Gurmeet, so that is the possibility. ਔਰ ਅਲਬਰਟਾ ਕਬ ਤੱਕ ਅਟੈਸਟੇਸ਼ਨ ਲੈਟਰ ਸਟਾਰਟ ਹੋਣਗੀਆਂ? ਸੋ I think ਕਿ within a week attestation letters ਆਣੀਆਂ ਸ਼ੁਰੂ ਹੋ ਜਾਣਗੀਆਂ। ਬਟ ਇੱਕ ਚੀਜ਼ ਦੱਸਦਾ ਕਾਜਲ ਪ੍ਰਜਾਪਤੀ ਕਿ ਜਿਹੜਾ ਪੋਟਾਜ ਕਾਲਜ ਹੈ, that is a PPP campus. ਹੁਣ ਉਹਨਾਂ ਨੂੰ ਕਿੰਨੀਆਂ ਸੀਟਸ ਅਲਾਟ ਹੁੰਦੀਆਂ ਜਾਂ ਕਿੱਦਾਂ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰਸ ਹੁੰਦੀਆਂ, ਇਹ ਵੀ ਥੋੜਾ ਦੇਖਣਾ ਪਏਗਾ। ਸੋ ਕਿਉਂਕਿ ਪ੍ਰਾਈਵੇਟ colleges ਤੇ ਜਾਂ ਪੀਪੀਪੀ ਕੈਂਪਸਿਸ ਤੇ ਤੁਹਾਨੂੰ ਪਤਾ ਹੀ ਹੈ ਕਿ ਸਰਕਾਰ ਦਾ ਜਿਹੜਾ ਰੁਖ ਹੈ ਉਹ ਬੜਾ ਹੀ ਸਟ੍ਰਿਕਟ ਹੈ।
ਬਿਲਕੁਲ ਠੀਕ ਹੈ ਜੀ। ਸੋ ਬਹੁਤ ਹੀ ਇੰਪੋਰਟੈਂਟ ਇਨਫੋਰਮੇਸ਼ਨ ਸਾਡੇ ਨਾਲ ਜਸਮੀਤ ਭਾਟੀਆ ਜੀ ਇੱਧਰ ਸ਼ੇਅਰ ਕਰ ਰਹੇ ਨੇ। ਜੀ ਸਰ, ਜੀ ਸਰ।
ਸੋ ਬਹੁਤ ਹੀ ਇੰਪੋਰਟੈਂਟ ਡਿਸਕਸ਼ਨ ਜਸਮੀਤ ਜੀ ਦੇ ਨਾਲ। ਸੋ ਓਨਟਾਰੀਓ ਪ੍ਰੋਵਿੰਸ ਹੈ, ਉੱਥੇ ਵੀ ਲਗਾਤਾਰ colleges ਦੇ ਨਾਲ ਡਿਸਕਸ਼ਨਸ ਔਨ ਨੇ ਜਸਮੀਤ ਜੀ ਦੀਆਂ। ਸੋ ਇੱਕ ਤਰੀਕੇ ਨਾਲ ਅਲਬਰਟਾ ਦੇ ਵਿੱਚ ਹੁਣ ਤੁਸੀਂ ਜਿਨ੍ਹਾਂ ਸਟੂਡੈਂਟਸ ਦੀ ਫੀਸ ਡਿਪੋਜ਼ਿਟ ਹੈ, ਜਿਨ੍ਹਾਂ ਸਟੂਡੈਂਟਸ ਨੇ ਆਪਣੇ GIC ਦੇ ਉੱਤੇ ਫੀਸ ਡਿਪੋਜ਼ਿਟ ਕਰਤੀ, ਉਹ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ ਲੈਣ ਦੇ ਹੱਕਦਾਰ ਨੇ ਔਰ ਜਿੱਦਾਂ ਹੀ ਪ੍ਰੋਵਿੰਸ਼ੀਅਲ ਲੈਟਰ ਆਏਗੀ, ਉਸ ਤੋਂ ਬਾਅਦ ਹੁਣ ਵੇਟ ਕਰਨਾ ਹੈ ਕਿ ਫਾਈਲਸ ਲੌਜ ਕਦੋਂ ਹੋਣਗੀਆਂ। ਜਸਮੀਤ ਜੀ, ਫਾਈਲ ਲੌਜ ਹੋਣ ਦਾ ਰਾਹ ਕਦੋਂ ਪੱਧਰਾ ਹੋਣਾ ਹੈ?
ਸਰ, ਜਿੱਦਾਂ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰਸ ਆਣੀਆਂ ਸ਼ੁਰੂ ਹੋ ਗਈਆਂ, ਇਮੀਡੀਏਟਲੀ ਫਾਈਲਾਂ ਲੌਜ ਹੋਣੀਆਂ ਸ਼ੁਰੂ ਹੋ ਜਾਣਗੀਆਂ।
ਅੱਛਾ, ਉਹਨਾਂ ਦੀਆਂ ਫਾਈਲਾਂ ਲੌਜ ਹੋਣੀਆਂ ਸ਼ੁਰੂ ਹੋ ਗਈਆਂ।
ਬਿਲਕੁਲ ਸਰ।
ਓਕੇ, ਬਿਲਕੁਲ ਠੀਕ ਹੈ ਜੀ।
ਰਾਜਨ ਕੁਮਾਰ ਦਾ ਸਵਾਲ ਹੈ ਕਿ ਇਹਨਾਂ ਨੇ $750 ਪੇ ਕੀਤੇ ਹੋਏ ਆ ਫॉर ਕਿਆਨੋ ਕਾਲਜ ਐਂਡ ਕੀ ਕਹਿੰਦੇ ਇਹਨਾਂ ਦਾ, ਦੇਖੋ, ਤੁਹਾਡੀ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ ਤਾਂ ਆਏਗੀ ਰਾਜਨ ਕੁਮਾਰ, ਜਦੋਂ ਤੁਸੀਂ ਪੂਰੀ ਫੀਸ ਪੇ ਕਰ ਦੋਗੇ। ਸੋ ਜਦੋਂ ਪੋਸਟ ਸਟੱਡੀ work visa ਤੇ ਸਟੂਡੈਂਟ ਆ ਜਾਏਗਾ ਤਾਂ ਡੈਫੀਨੇਟਲੀ ਉਹ ਆਪਣੇ ਸਪਾਊਸ ਨੂੰ ਇਨਵਾਈਟ ਕਰ ਸਕੇਗਾ। ਸੋ ਜਦੋਂ ਪੋਸਟ ਗ੍ਰੈਜੂਏਟ work ਪਰਮਿਟ ਤੇ ਆ ਜਾਏਗਾ ਤਾਂ ਡੈਫੀਨੇਟਲੀ ਉਹ ਆਪਣੇ ਸਪਾਊਸ ਨੂੰ ਇਨਵਾਈਟ ਕਰ ਸਕੇਗਾ ਕੈਨੇਡਾ।
ਬਿਲਕੁਲ ਠੀਕ ਹੈ ਜੀ। ਸੋ ਬੜੀ ਇੰਪੋਰਟੈਂਟ ਡਿਸਕਸ਼ਨ ਜਸਮੀਤ ਜੀ ਦੇ ਨਾਲ। ਜਸਮੀਤ ਜੀ, ਹੁਣ ਇੱਕ ਸਵਾਲ ਬੜਾ ਇੰਪੋਰਟੈਂਟ ਹੈ। ਮੇਰਾ ਇਹ ਮੰਨਣਾ ਹੈ ਕਿ ਜਿਵੇਂ ਆਸਟ੍ਰੇਲੀਆ ਦੇ ਵਿੱਚ ਸਟੂਡੈਂਟ ਦੀ ਅਗਰ ਰਿਫਿਊਜ਼ਲ ਆ ਜਾਂਦੀ ਹੈ, ਉਸ ਤੋਂ ਬਾਅਦ ਕਾਲਜ offer letter ਨਹੀਂ ਦਿੰਦੇ, ਕੀ ਕੈਨੇਡਾ ਦੇ ਵਿੱਚ ਵੀ ਉਸ ਤਰ੍ਹਾਂ ਦੀ ਸਥਿਤੀ ਬਣਦੀ ਨਜ਼ਰ ਆਉਂਦੀ ਹੈ? ਸਪੋਜ਼ ਕਿਸੇ ਕਾਲਜ ਕੋਲੋਂ ਰਿਫਿਊਜ਼ਲ ਹੋ ਗਿਆ ਕਿਸੇ ਸਟੂਡੈਂਟ ਦਾ, ਕੀ ਉਹ ਕਾਲਜ ਦੁਬਾਰਾ offer letter ਦਊਗਾ, ਦੁਬਾਰਾ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ ਦਊਗਾ?
ਸੋ ਸਰ, ਬੜਾ ਹੀ ਸਵਾਲ ਤੁਸੀਂ ਸਹੀ ਪੁੱਛਿਆ, because colleges ਵੀ ਹੁਣ ਇਹ ਕਹਿ ਰਹੇ ਆ ਕਿ ਸਾਨੂੰ ਉਹੀ ਪ੍ਰੋਫਾਈਲ ਚਾਹੀਦੀ ਹੈ ਜਿਹੜੇ ਬੱਚੇ ਦਾ visa ਆਵੇ, because ਇੱਕ ਬੱਚੇ ਦੀ ਜੇ ਰਿਫਿਊਜ਼ਲ ਆ ਗਈ ਤਾਂ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ ਦੁਬਾਰਾ ਯੂਜ਼ ਨਹੀਂ ਹੋ ਸਕਦਾ। ਸੋ ਡੈਫੀਨੇਟਲੀ ਜਿਹਦੀ ਰਿਫਿਊਜ਼ਲ ਆ ਜਾਏਗੀ, ਉਹਨੂੰ ਕੋਈ ਹੋਰ ਕਾਲਜ ਵੀ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ ਦੇਣ ਤੋਂ ਡਰੇਗਾ। ਸੋ ਹੁਣ ਸਟੂਡੈਂਟਸ, ਇੱਕ ਇਹ ਵੀ ਚੀਜ਼ ਹੈ ਕਿ ਸਟੂਡੈਂਟਸ ਕਿ ਜਦੋਂ ਹੁਣ ਆਪਾਂ ਫਾਈਲ ਲਗਾਣੀ ਹੈ, ਆਪਾਂ ਪਹਿਲਾਂ ਹੀ ਕੋਸ਼ਿਸ਼ ਕਰਕੇ ਲਾਈਏ ਕਿ ਆਪਾਂ ਇੱਕ ਸਹੀ ਢੰਗ ਨਾਲ ਫਾਈਲ ਲਾਈਏ ਤਾਂ ਕਿ ਤੁਹਾਡੀ visa ਪਹਿਲੀ ਵਾਰੀ 'ਚ ਨਿਕਲ ਜਾਏ, because colleges ਕੋਈ ਨਾ ਕੋਈ ਇਦਾਂ ਦਾ ਰੂਲ ਬਣਾ ਸਕਦੇ ਆ ਜਿਹਦੇ ਨਾਲ ਤੁਸੀਂ ਸੈਕਿੰਡ ਟਾਈਮ ਜਦੋਂ ਅਪਲਾਈ ਕਰਨ ਜਾਓ ਤਾਂ ਕੋਈ ਦਿੱਕਤ ਆਏ। ਸੋ ਸਟੂਡੈਂਟਸ ਨੂੰ ਮੇਰੀ ਇਹੀ ਐਡਵਾਈਸ ਹੈ ਕਿ ਹੁਣ ਆਪਾਂ ਕੋਈ ਵੀ ਚਾਂਸ ਨਾ ਲਈਏ ਕਿ ਰਿਫਿਊਜ਼ਲ ਆ ਜਾਏਗੀ ਤਾਂ ਮੈਂ ਸੈਕਿੰਡ ਟਾਈਮ ਅਪਲਾਈ ਕਰ ਲਾਂਗਾ ਜਾਂ ਫਸਟ ਟਾਈਮ ਮੈਂ ਤੁੱਕਾ ਮਾਰ ਲਾਂ ਔਰ ਮੈਂ ਪ੍ਰਾਈਵੇਟ ਕਾਲਜ 'ਚ ਕਿਤੇ ਅਪਲਾਈ ਕਰ ਲਾਂ। ਸੋ ਪ੍ਰਾਈਵੇਟ colleges 'ਚ ਦੇਖੋ, ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ ਹੀ ਨਹੀਂ ਇਸ਼ੂ ਹੋਣੀ। ਸੋ ਪ੍ਰਾਈਵੇਟ colleges ਨੂੰ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰਸ ਹੀ ਨਹੀਂ ਮਿਲਣੀਆਂ, ਸੋ ਫਿਰ ਆਪਾਂ ਕਿੱਦਾਂ ਅਪਲਾਈ ਕਰ ਸਕਦੇ ਹਾਂ? ਸੋ OINP ਦੀ ਸਟਰੀਮ 'ਚ PR ਕਿੱਦਾਂ ਹੁੰਦੀ ਆ? ਪਹਿਲਾਂ ਬੇਟਾ ਤੁਸੀਂ visa ਲੈ ਲਓ, ਤੁਸੀਂ ਪਹਿਲਾਂ ਪੋਸਟ ਸਟੱਡੀ work ਵੀਜ਼ੇ ਤੇ ਆ ਜਾਓ, ਫਿਰ ਤੁਸੀਂ ਜੌਬ ਕਰ ਲਓ ਇੱਕ ਸਾਲ ਦੀ, ਫਿਰ ਆਪਾਂ ਇਹ ਸਵਾਲ ਜ਼ਰੂਰ ਤੁਹਾਡੇ ਨਾਲ ਡਿਸਕਸ ਕਰ ਸਕਦੇ ਹਾਂ।
ਬਿਲਕੁਲ ਠੀਕ ਹੈ ਜੀ। ਸੋ ਹੁਣ ਇਸ ਕਰਕੇ ਬਹੁਤ ਧਿਆਨ ਸਟੂਡੈਂਟ ਇਸ ਗੱਲ ਵਾਲੇ ਪਾਸੇ ਦੇਣ ਕਿ ਕਿਸੇ ਵੀ ਕੀਮਤ ਤੇ ਤੁਸੀਂ ਅਵੋਇਡ ਕਰਨਾ ਕਿ ਤੁਹਾਡਾ ਰਿਫਿਊਜ਼ਲ ਆਵੇ। ਹਾਂ, ਰਿਫਿਊਜ਼ਲ ਆਉਣਗੇ, ਰਿਫਿਊਜ਼ਲ ਆਉਣਗੇ, ਲੇਕਿਨ ਉਹਦਾ ਰੀਜ਼ਨ ਕੀ ਹੈ, ਇਹ ਵੀ ਬਹੁਤ ਮੈਟਰ ਕਰੇਗਾ। ਸੋ ਜਸਮੀਤ ਜੀ, ਇਹ ਤਾਂ ਗੱਲ ਠੀਕ ਹੈ ਕਿ ਦੁਬਾਰਾ ਜਿਹੜੀ ਹੈ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ ਮਿਲਣੀ ਔਖੀ ਹੋ ਜਾਣੀ, ਪਰ ਰਿਫਿਊਜ਼ਲ ਤਾਂ ਫਿਰ ਵੀ ਕੈਨੇਡਾ ਤੋਂ ਬਹੁਤ ਜ਼ਿਆਦਾ ਆਉਣਗੇ। ਇਸ ਬਾਰੇ ਵੀ ਇਹ ਵੀ ਖਤਰਾ ਬਣਿਆ ਹੋਇਆ। ਫਿਰ ਕੀ ਸਟੂਡੈਂਟ ਨੂੰ ਪ੍ਰੋਵਿੰਸ ਬਦਲਣਾ ਪਊਗਾ? ਅਗਰ ਇੱਕ ਪ੍ਰੋਵਿੰਸ ਤੋਂ ਉਹਨੂੰ ਰਿਫਿਊਜ਼ਲ ਹੈ ਤੇ ਕੀ ਫਿਰ ਦੂਸਰੇ ਪ੍ਰੋਵਿੰਸ ਤੇ ਜਾਏਗਾ?
ਸਰ, ਇਹ ਹਲੇ ਬਹੁਤ ਸਾਰੇ ਸਵਾਲ ਜਿਹੜੇ ਹੈਗੇ ਆ, ਉਹ ਕਾਫੀ ਸਾਰੇ ਪੈਂਡਿੰਗ ਆ। ਹੈਲੋ।
ਜੀ। ਸੋ ਬਹੁਤ ਇੰਪੋਰਟੈਂਟ ਡਿਸਕਸ਼ਨ ਜਸਮੀਤ ਜੀ ਦੇ ਨਾਲ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ ਦੇ ਉੱਪਰ। ਜਸਮੀਤ ਜੀ ਨੇ ਸਾਫ਼ ਤੌਰ ਤੇ ਜਿਹੜੇ ਵੀ ਸਟੂਡੈਂਟ ਲੈਂਡਮਾਰਕ immigration ਨਾਲ ਫੀਸ ਡਿਪੋਜ਼ਿਟ ਕਰਕੇ ਫਾਈਲਾਂ, offer letter ਲੈ ਚੁੱਕੇ ਸੀ ਅਲਬਰਟਾ ਤੋਂ, ਸੋ ਉਹਨਾਂ ਸਾਰੇ ਸਟੂਡੈਂਟਸ ਦੀਆਂ ਫਾਈਲਾਂ ਲੌਜ ਹੋਣ ਦਾ ਰਾਹ ਪੱਧਰਾ ਕਰਤਾ ਜਸਮੀਤ ਜੀ ਨੇ, ਕਿਉਂਕਿ ਸਾਰਿਆਂ ਦੇ ਹੀ ਜਿਹੜੇ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ ਹੈ, ਉਹਨਾਂ ਬਾਰੇ ਕਾਲਜਾਂ ਨੂੰ ਈਮੇਲਸ ਕੀਤੇ ਜਾ ਰਹੇ ਨੇ, ਕਿਉਂਕਿ ਅਲਬਰਟਾ ਦੇ ਵਿੱਚੋਂ ਹੁਣ colleges ਵੱਲੋਂ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ ਦਵਾਈ ਜਾਣੀ ਹੈ। ਸੋ ਇਸ ਕਰਕੇ ਬੜਾ ਜ਼ਰੂਰੀ ਹੈ ਸਾਰੇ ਵਿਦਿਆਰਥੀਆਂ ਲਈ ਅੱਜ ਦੇ ਸਮੇਂ ਕਿ ਸਿਰਫ ਉਸ ਕੰਸਲਟੈਂਟ ਕੋਲੋਂ ਤੁਸੀਂ ਫਾਈਲ ਲੌਜ ਕਰਾਓ ਜਿਹੜੇ ਡਾਇਰੈਕਟ ਜੁੜੇ ਹੋਏ ਨੇ colleges ਦੇ ਨਾਲ, ਕਿਉਂਕਿ ਅਗਰ ਤੁਸੀਂ ਸਬ ਏਜੰਟਸ ਕੋਲੋਂ, ਸਬ ਏਜੰਟਾਂ ਕੋਲੋਂ ਅਗਰ ਫਾਈਲਾਂ ਲਾਓਗੇ ਤੇ ਤੁਹਾਨੂੰ ਕਈ ਤਰ੍ਹਾਂ ਦੀਆਂ ਦਿੱਕਤਾਂ ਦਾ ਹੁਣ ਸਾਹਮਣਾ ਕਰਨਾ ਪਏਗਾ, ਕਿਉਂਕਿ ਇੱਕ ਇੱਕ ਚੀਜ਼ ਹੈ ਜਿਹੜੀ ਉਹਦੀ ਕੋਆਰਡੀਨੇਸ਼ਨ ਕਰਨ ਦੀ ਲੋੜ ਪਏਗੀ ਏਜੰਟ ਨੂੰ। ਸੋ ਸਬ ਏਜੰਟ ਉਹ ਭੂਮਿਕਾ ਨਹੀਂ ਨਿਭਾ ਸਕਣਗੇ, ਕਿਉਂਕਿ ਕਾਲਜਾਂ ਨੇ ਉਹਨਾਂ ਨੂੰ ਡਾਇਰੈਕਟ ਐਂਟਰਟੇਨ ਨਹੀਂ ਕਰਨਾ। ਜਸਮੀਤ ਜੀ, ਇਹ ਹੁਣ ਬਹੁਤ ਜ਼ਿਆਦਾ ਸਟ੍ਰੀਮਲਾਈਨ ਕੈਨੇਡਾ ਨੇ ਕਰਤਾ। ਹੁਣ ਜਿਵੇਂ ਅੱਗੇ ਕੀ ਹੁੰਦਾ ਸੀ, ਅੱਗੇ ਬੱਚਾ ਆਪਣੇ ਪਿੰਡ ਦੇ ਕਿਸੇ ਏਜੰਟ ਨੂੰ ਫਾਈਲ ਦੇ ਦਿੰਦਾ ਸੀ, ਪਿੰਡ ਦਾ ਏਜੰਟ ਸ਼ਹਿਰ 'ਚ ਤੇ ਸ਼ਹਿਰ ਦਾ ਏਜੰਟ ਤੁਹਾਡੇ ਵਰਗੇ ਮੇਨ ਏਜੰਟ ਕੋਲੇ ਆ ਜਾਂਦਾ ਸੀ। ਇਹ ਹੁਣ ਬਦਲਾਅ ਕਿੱਦਾਂ ਆਏਗਾ?
ਸੋ ਬਦਲਾਅ ਸਰ ਆਏਗਾ, ਬੱਚੇ ਨੂੰ ਆਪੇ ਹੀ ਹੁਣ ਪਤਾ ਲੱਗ ਜਾਣਾ। ਬੱਚੇ ਜਿਹੜੀ ਨਿਊਜ਼ ਹੈ, ਉਹ ਸਰ ਬੜੀ ਟਰੈਵਲ ਕਰਦੀ ਹੈਗੀ ਆ ਤੁਹਾਡੇ ਚੈਨਲ ਦੇ ਮਾਧਿਅਮ ਦੇ ਥਰੂ ਵੀ, ਹੋਰ ਵੀ। ਬਟ ਬਦਲਾਅ ਸਰ ਲਿਆਉਣਾ ਬੜਾ ਔਖਾ ਹੈ, ਕਿਉਂਕਿ ਜਿਹੜਾ ਬਦਲਾਅ ਕੈਨੇਡਾ ਨੇ ਕੀਤਾ ਉਹ ਇਸੇ ਕਰਕੇ ਕੀਤਾ ਕਿਉਂਕਿ ਸਾਡੇ ਜਿਹੜੇ ਬੱਚੇ ਉੱਥੇ ਜਾ ਰਹੇ ਸੀ, ਉਹ ਗਲਤ ਢੰਗ ਨਾਲ ਜਾ ਰਹੇ ਸੀ ਔਰ ਉਹ ਗਲਤ ਤਰੀਕੇ ਜਾ ਰਹੇ ਸੀ। ਮੋਟੋ ਇੱਕ ਗਲਤ ਹੈਗਾ ਸੀ। ਉਹ ਤਾਂ ਇਦਾਂ ਜਾ ਰਹੇ ਸੀ ਕਿ ਸਿਰਫ ਸਾਨੂੰ ਪਹੁੰਚ ਚਾਹੀਦੀ, ਉੱਥੇ ਜਾ ਕੇ ਅਸੀਂ ਸੰਭਾਲ ਲਾਂਗੇ ਸਾਰਾ ਕੁਝ। ਸੋ ਬਦਲਾਅ ਕੈਨੇਡਾ ਇਸ ਲਈ ਲੈ ਕੇ ਆਇਆ ਕਿਉਂਕਿ ਸਾਡੇ ਬੱਚੇ ਨਹੀਂ ਬਦਲ ਰਹੇ। ਸੋ ਉਹਨਾਂ ਨੂੰ ਬਦਲਣ ਲਈ ਉਹਨਾਂ ਨੇ ਕਿਹਾ ਕਿ ਹੁਣ ਤੁਹਾਨੂੰ ਇੱਕ ਸਹੀ ਢੰਗ ਨਾਲ ਹੀ ਫਾਈਲ ਲਾਉਣੀ ਪੈਣੀ ਹੈ, ਤੁਹਾਡੇ ਕੋਲ ਕੋਈ ਤਰੀਕਾ ਹੀ ਨਹੀਂ ਹੈਗਾ। ਸੋ ਸਟੂਡੈਂਟਸ ਦੇਖੋ, ਅੱਜ ਕੱਲ੍ਹ ਦੇਖੋ, ਮੈਂ ਇੰਸਟਾਗ੍ਰਾਮ ਤੇ ਦੇਖਦਾ ਕਿ ਇਦਾਂ ਦੀ ਨਿਊਜ਼ ਆਉਂਦੀ ਹੈ। ਹੁਣ ਪੀਪੀਪੀ ਦੇ ਉੱਤੇ ਆਪਣੇ ਤੋਂ ਹਨੀ ਸਿੱਧੂ ਜੀ ਪੁੱਛਦੇ ਆ ਕਿ ਪੀਪੀਪੀ ਤੇ ਕੋਈ ਕਲੈਰਿਟੀ ਨਹੀਂ ਹੈਗੀ, ਔਰ ਅਸੀਂ ਇਹ ਵਾਲੀ ਕਲੈਰਿਟੀ ਕਿੰਨੀ ਵਾਰੀ ਦੇ ਚੁੱਕੇ ਹਾਂ।
ਸੋ ਸਟੂਡੈਂਟਸ ਤੱਕ ਸਹੀ ਇਨਫੋਰਮੇਸ਼ਨ ਪਹੁੰਚ ਹੀ ਨਹੀਂ ਰਹੀ। ਕੋਈ ਇੰਸਟਾਗ੍ਰਾਮ ਯੂਟਿਊਬਰ ਮੈਂ ਦੇਖਦਾ, ਉਹਨਾਂ ਤੋਂ ਲੱਖ ਲੱਖ ਮਿਲੀਅਨ ਮਿਲੀਅਨ ਵਿਊਜ਼ ਹੈ, ਉਹ ਕਹਿ ਦਿੰਦੇ ਆ BC ਦੇ ਕਾਲਜ ਹੋ ਗਏ ਸਾਰੇ ਬੰਦ, ਹੁਣ ਬ੍ਰਿਟਿਸ਼ ਕੋਲੰਬੀਆ 'ਚ ਬੱਚਾ ਨਹੀਂ ਜਾ ਪਾਏਗਾ। ਉਹਨਾਂ ਨੂੰ ਪਤਾ ਹੀ ਨਹੀਂ ਕੀ ਹੈਗਾ ਕੀ ਨਹੀਂ ਹੋਏਗਾ। ਫਿਰ ਉਹ ਕਹਿ ਦੇਣਗੇ ਅਲਬਰਟਾ 'ਚ PR ਹੋਈ ਬੰਦ, ਉਹਨਾਂ ਨੂੰ ਪਤਾ ਹੀ ਨਹੀਂ ਕਿ ਅਲਬਰਟਾ ਓਪਰਚੁਨਿਟੀ ਸਟਰੀਮ ਵੀ ਕੀ ਹੁੰਦੀ ਹੈ ਜਾਂ ਅਲਬਰਟਾ ਓਪਰਚੁਨਿਟੀ ਸਟਰੀਮ 'ਚ ਪੌਜ਼ ਹੋਈਆਂ ਐਪਲੀਕੇਸ਼ਨ, ਬੰਦ ਨਹੀਂ ਹੋਈਆਂ। ਫਿਰ ਕਹਿ ਦੇਣਗੇ ਕੈਨੇਡਾ ਨੇ ਹੁਣ visa ਦੇਣੇ ਬੰਦ ਕਰਤੇ, ਕੈਨੇਡਾ 'ਚ ਪੋਸਟ ਗ੍ਰੈਜੂਏਟ work ਪਰਮਿਟ ਬੰਦ ਹੋ ਗਏ। ਸੋ ਜਿਹੜੀ ਇਨਫੋਰਮੇਸ਼ਨ ਹੈਗੀ ਹੈ ਨਾ ਸਰ, ਉਹ ਸਹੀ ਢੰਗ ਨਾਲ ਨਹੀਂ ਜਾਂਦੀ। ਸੋ ਸਹੀ ਨਾ ਉਹਨਾਂ ਦਾ ਕੋਈ ਡਾਇਰੈਕਟ ਕਾਲਜ ਨਾਲ ਟਾਈ ਅਪ ਹੈ, ਨਾ ਉਹ RCIC member ਹੈਗੇ ਆ, ਨਾ ਉਹਨਾਂ ਨੇ ਪਤਾ ਨਹੀਂ ਕਿੰਨੇ visa ਲਵਾਏ ਆ। ਜਿਹੜੇ visa ਲਵਾਏ ਆ ਉਹ ਵੀ ਧੱਕੇ ਨਾਲ ਲਵਾਏ ਆ, ਪ੍ਰਾਈਵੇਟ colleges ਦੇ ਲਵਾਏ ਆ, ਔਰ ਸਟੂਡੈਂਟਸ ਤੋਂ ਲੱਖਾਂ ਰੁਪਈਏ ਲੈ ਲਏ। ਸੋ ਸਟੂਡੈਂਟਸ ਦੇਖੋ, ਪਹਿਲੀ ਗੱਲ ਤਾਂ ਲੱਖਾਂ ਰੁਪਈਏ ਦੇਣ ਦੀ ਕੋਈ ਲੋੜ ਹੀ ਨਹੀਂ ਹੈਗੀ। ਫ੍ਰੀ ਚ ਪ੍ਰੋਸੈਸ ਕਰਦੇ ਹਾਂ ਅਸੀਂ ਫਾਈਲ, ਅਸੀਂ ਫ੍ਰੀ ਚ ਕਰਦੇ ਹਾਂ ਪ੍ਰੋਸੈਸ ਫਾਈਲ, ਕੋਈ ਪ੍ਰੋਸੈਸਿੰਗ ਚਾਰजेस ਨਹੀਂ ਹੈਗੇ। ਕਾਲਜ ਦੀ ਫੀਸ ਕਾਲਜ ਨੂੰ ਜਾਣੀ ਹੈ, GIC ਦੇ ਪੈਸੇ GIC 'ਚ ਜਾਣੇ ਆ, ਮੈਨੂੰ ਕੋਈ ਪੈਸਾ ਨਹੀਂ ਦੇਣਾ ਤੁਸੀਂ, ਮੈਨੂੰ ਕਮਿਸ਼ਨ ਆਣੀ ਹੈ। ਸਾਫ਼ ਗੱਲ ਕਰਦੇ ਕਿ ਸਾਨੂੰ ਕਮਿਸ਼ਨ ਆਉਂਦੀ ਹੈ ਕਾਲਜ ਤੋਂ, ਅਸੀਂ ਉਹਦੇ 'ਚ ਬਹੁਤ ਖੁਸ਼ ਆ। So students, it is not ਕਿ ਤੁਹਾਡੇ ਤੋਂ ਅਸੀਂ ਓਵਰਚਾਰਜ ਕਰੀਏ। ਹੁਣ ਬੱਚੇ ਲੱਖਾਂ ਰੁਪਈਏ ਦੇ ਕੇ ਵੀ ਉੱਥੇ ਜਾ ਕੇ ਧੱਕੇ ਖਾ ਰਹੇ ਨੇ, jobs ਨਹੀਂ ਮਿਲ ਰਹੀਆਂ। ਫਿਰ ਬੱਚਿਆਂ ਦਾ ਕੈਲੀਬਰ ਨਹੀਂ ਸੀ, ਬੱਚਿਆਂ ਨੇ ਉੱਥੇ ਜਾ ਕੇ ਕੁਝ ਸਿੱਖਣਾ ਸੀ, ਉਹ ਸਿੱਖ ਹੀ ਨਹੀਂ ਪਾਏ। ਬੱਚੇ ਜਾ ਕੇ ਉੱਥੇ ਸਿੱਖਦੇ ਹੀ ਨਹੀਂ। ਮਤਲਬ ਹੁਣ ਤੁਸੀਂ ਪੈਸੇ ਵੀ ਦੇ ਦਿੱਤੇ, ਪਹੁੰਚ ਵੀ ਗਏ ਕੈਨੇਡਾ, ਪਰ ਹੁਣ ਉੱਥੇ ਜੌਬ ਕਿੱਦਾਂ ਲੱਗੇਗੀ? ਜੇ ਤੁਸੀਂ ਕੁਝ ਸਿੱਖੋਗੇ, ਚੰਗੀ ਚੀਜ਼ ਸਿੱਖੋਗੇ, ਚੰਗਾ ਕੋਰਸ ਕਰੋਗੇ ਤਾਂ ਹੀ ਮਿਲੂਗੀ ਨਾ, ਇਦਾਂ ਜੌਬ ਨਹੀਂ ਮਿਲੇਗੀ। ਸੋ ਸਟੂਡੈਂਟਸ, I feel ਕਿ ਕੀ ਕਹਿੰਦੇ ਆ, ਸਟੂਡੈਂਟਸ ਨੂੰ ਬਹੁਤ ਹੀ ਜ਼ਿਆਦਾ ਧਿਆਨ ਦੇ ਨਾਲ ਹੁਣ ਆਪਣੀ ਫਾਈਲ ਲਗਾਉਣੀ ਚਾਹੀਦੀ ਹੈ। ਹੁਣ PPP college ਬਾਰੇ ਹਨੀ ਸਿੱਧੂ ਜ਼ਰੂਰ ਡਿਸਕਸ ਕਰਾਂਗੇ ਕਿ ਦੇਖੋ, PPP colleges ਹੈਗੇ ਸੀ public ਪ੍ਰਾਈਵੇਟ ਪਾਰਟਨਰਸ਼ਿਪ। PPP ਦਾ ਮਤਲਬ ਕੀ ਹੈ? Public private partnership. ਹੁਣ ਮੇਰਾ ਪ੍ਰਾਈਵੇਟ ਕਾਲਜ ਹੈਗਾ, ਮੈਂ ਇੱਕ public ਕਾਲਜ ਨੂੰ ਕਹਾਂ ਮੇਰੇ ਨਾਲ ਪਾਰਟਨਰਸ਼ਿਪ ਕਰ ਲਓ, ਆਪਾਂ ਉੱਥੇ ਬੱਚਾ ਪੜ੍ਹਾਉਂਦੇ ਹਾਂ ਔਰ ਉਹ ਬੱਚੇ ਨੂੰ ਪੋਸਟ ਗ੍ਰੈਜੂਏਟ work ਪਰਮਿਟ ਮਿਲਦਾ ਸੀ। ਪਰ ਉੱਥੇ ਜਾ ਕੇ ਜਦੋਂ ਸਰਕਾਰਾਂ ਨੇ ਦੇਖਿਆ ਕਿ ਬੱਚਾ ਇੱਥੇ ਪੜ੍ਹਨ ਨਹੀਂ ਆ ਰਿਹਾ, ਇੱਥੇ ਕਲਾਸਾਂ ਨਹੀਂ ਲੱਗ ਰਹੀਆਂ, ਤਾਂ ਹੁਣ ਸਰਕਾਰ ਨੇ ਡਿਸੀਜਨ ਲਿਆ ਕਿ ਜਿਹੜੇ public ਪ੍ਰਾਈਵੇਟ ਪਾਰਟਨਰਸ਼ਿਪ ਵਾਲੇ ਕਾਲਜ ਸੀ, ਉਹ 1 ਸਤੰਬਰ ਤੋਂ ਨਵੇਂ ਬੱਚੇ ਐਨਰੋਲ ਨਹੀਂ ਕਰ ਸਕਦੇ। But last intake May intake ਹੋਏਗਾ, ਇਸ ਤੋਂ ਬਾਅਦ ਕੋਈ ਇਨਟੇਕ ਨਹੀਂ ਹੋਏਗਾ ਅਲਾਊਡ। ਹੁਣ ਕੁਝ colleges ਇਹ ਵੀ ਕਹਿ ਰਹੇ ਸੀ ਅਗਸਤ ਚ ਲੈ ਲਾਂਗੇ, ਬਟ ਉਹ ਅਲਾਊਡ ਨਹੀਂ ਹੋਏਗਾ। ਸਟੂਡੈਂਟਸ, ਉਹਨਾਂ ਬੱਚਿਆਂ ਨੂੰ ਪੋਸਟ ਗ੍ਰੈਜੂਏਟ work ਪਰਮਿਟ ਨਹੀਂ ਮਿਲੇਗਾ। So last intake is May intake. So students ਨੂੰ ਮੇਰੀ ਇਹ ਸਾਰਿਆਂ ਨੂੰ ਐਡਵਾਈਸ ਹੈ ਕਿ May intake is last intake. ਜੇ ਬੱਚੇ ਕਲਾਸਾਂ ਸ਼ੁਰੂ ਕਰਨਗੇ ਮਈ ਇਨਟੇਕ ਵਾਲੇ, ਤਾਂ ਉਹਨਾਂ ਨੂੰ work ਪਰਮਿਟ ਮਿਲੇਗਾ। ਜਿਹੜੇ ਮਈ ਤੋਂ ਬਾਅਦ ਕਲਾਸਾਂ ਸ਼ੁਰੂ ਕਰਨਗੇ, ਉਹਨਾਂ ਨੂੰ work ਪਰਮਿਟ ਨਹੀਂ ਮਿਲੇਗਾ। ਜਾਂ ਫਿਰ ਜਿਹੜੇ ਬੱਚੇ ਹੁਣ ਪਹਿਲਾਂ ਵੀ ਪੜ੍ਹ ਰਹੇ ਨੇ ਉੱਥੇ, ਉਹਨਾਂ ਸਾਰਿਆਂ ਨੂੰ ਵੀ ਘਬਰਾਉਣ ਦੀ ਕੋਈ ਲੋੜ ਨਹੀਂ ਹੈਗੀ, ਉਹਨਾਂ ਨੂੰ ਵੀ work ਪਰਮਿਟ ਮਿਲੇਗਾ। So student, public private partnership 'ਚ ਇਹ ਚੇਂਜ ਲਿਆਂਦਾ ਗਿਆ ਕਿ ਹੁਣ ਉਹ ਕਾਲਜ 1 ਸਤੰਬਰ ਤੋਂ ਬੱਚੇ ਰਿਕਰੂਟ ਤਾਂ ਕਰ ਸਕਦੇ ਆ, ਪਰ ਜਿਹੜੇ ਬੱਚੇ ਉੱਥੇ ਪੜ੍ਹਨਗੇ ਉਹਨਾਂ ਨੂੰ ਪੋਸਟ ਗ੍ਰੈਜੂਏਟ work ਪਰਮਿਟ ਨਹੀਂ ਮਿਲੇਗਾ।
ਬਿਲਕੁਲ ਠੀਕ ਹੈ, ਕਿਉਂਕਿ ਅੱਗੇ ਇਹ ਵੀ ਗੱਲ ਹੁੰਦੀ ਸੀ ਸਰ ਕਿ ਸਰਕਾਰੀ ਕਾਲਜਾਂ 'ਚ ਬੱਚੇ ਐਡਮਿਸ਼ਨ ਲੈ ਲੈਂਦੇ ਸੀ, ਉੱਥੇ ਜਾ ਕੇ ਭਟਕ ਜਾਂਦੇ ਸੀ, ਉੱਥੇ ਜਾ ਕੇ ਉਹ ਪ੍ਰਾਈਵੇਟ ਕਾਲਜ 'ਚ ਐਡਮਿਸ਼ਨ ਲੈ ਲੈਂਦੇ ਸੀ ਦੁਬਾਰਾ, ਤੇ ਉਹਦੇ ਕਰਕੇ ਜਿਹੜਾ ਇੱਕ ਇਕੁਇਲਿਬ੍ਰੀਅਮ ਹੈ ਉਹ ਬੜਾ ਡਿਸਟਰਬ ਹੋਇਆ ਕੈਨੇਡਾ ਦੇ ਵਿੱਚ। ਪ੍ਰਾਈਵੇਟ ਕਾਲਜਾਂ ਨੇ ਵਿਦਿਆਰਥੀਆਂ ਦਾ ਵੀ ਬਹੁਤ ਨੁਕਸਾਨ ਕੀਤਾ ਕਈਆਂ ਨੇ। ਸੋ ਇਹ ਵੀ ਇੱਕ ਰੀਜ਼ਨ ਸੀ। ਪਰ ਇੱਕ ਸਟੂਡੈਂਟ ਦਾ ਸਵਾਲ ਹੈ, ਬੜਾ ਇੰਪੋਰਟੈਂਟ ਸਵਾਲ ਹੈ ਸਰ। ਇਹ ਸਟੂਡੈਂਟ ਨੇ ਬੜਾ ਇੰਪੋਰਟੈਂਟ ਸਵਾਲ ਪੁੱਛਿਆ ਬਹੁਤ ਸਾਰੇ ਸਟੂਡੈਂਟਸ ਦੇ ਮੱਦੇਨਜ਼ਰ।
ਸੋ ਸਸਕੈਚੁਅਨ ਪੋਲੀਟੈਕਨਿਕ ਅਸੀਂ ਡਾਇਰੈਕਟਲੀ ਕਰਦੇ ਹਾਂ। ਸੋ ਤੁਸੀਂ ਸਸਕੈਚੁਅਨ ਪੋਲੀਟੈਕਨਿਕ ਚ ਸੋਸ਼ਲ ਸਪੈਕਟਰਮ ਤੁਸੀਂ ਅਪਲਾਈ ਕਰ ਸਕਦੇ ਹੋ। ਸਾਡੇ ਕੋਲ ਅਰਲੀ ਚਾਈਲਡਹੁੱਡ ਐਜੂਕੇਸ਼ਨ ਦਾ ਕੋਰਸ open ਹੈ ਸਤੰਬਰ ਇਨਟੇਕ ਚ ਔਰ ਜਨਵਰੀ ਇਨਟੇਕ ਚ ਕੁਝ ਚੁਣਿੰਦਾ ਹੀ ਸੀਟਸ open ਹੈ। ਤੁਹਾਨੂੰ ਪਤਾ ਹੀ ਹੈ, ਸਸਕੈਚੁਅਨ ਚ SINP ਦੇ ਅੰਡਰ ਜਲਦੀ PR ਹੁੰਦੀ ਹੈ। ਸੋ ਸਟੂਡੈਂਟਸ, ਡੈਫੀਨੇਟਲੀ ਤੁਸੀਂ ਸਸਕੈਚੁਅਨ ਚ ਆ ਸਕਦੇ ਹੋ।
ਸਰ, ਇਹ ਬੜਾ ਇੰਪੋਰਟੈਂਟ ਸਵਾਲ ਹੈ। ਕਹਿੰਦੇ ਸਰ, ਸਸਕੈਚੁਅਨ ਚ ਜੇ ਕਿਸੇ ਨੂੰ ਨਹੀਂ ਜਾਣਦੇ ਤਾਂ ਕਿੱਥੇ ਜਾ ਸਕਦੇ ਆ? ਜੇ ਕਿਸੇ ਨੂੰ ਨਹੀਂ ਜਾਣਦੇ ਤਾਂ ਕਿੱਥੇ ਜਾ ਸਕਦੇ ਆ?
ਨਹੀਂ ਜਾਣਦੇ, ਮੈਨੂੰ ਸਮਝ ਨਹੀਂ ਆਇਆ ਸਰ। ਸਸਕੈਚੁਅਨ ਚ ਜੇ ਕਿਸੇ ਨੂੰ ਨਹੀਂ ਜਾਣਦੇ ਤਾਂ ਕਿੱਥੇ ਜਾ ਸਕਦੇ? ਸੋ ਸਰ, ਰਜਾਈਨਾ ਐਂਡ ਸਸਕਾਟੂਨ ਹੀ ਦੋ ਸ਼ਹਿਰ ਹੈਗੇ ਆ ਜਿੱਥੇ ਤੁਸੀਂ ਜਾ ਸਕਦੇ ਹੋ। ਕਾਲਜ ਪੂਰੀ ਸਪੋਰਟ ਕਰਦਾ ਹੈ। ਤੁਸੀਂ ਕਜੀਜੀ ਜਾਂ ਹੋਰ ਸਾਰੀਆਂ ਵੈਬਸਾਈਟ ਤੇ ਜਾ ਕੇ ਆਪਣੇ ਲਈ ਅਕੋਮੋਡੇਸ਼ਨਸ ਵਗੈਰਾ ਲੱਭ ਸਕਦੇ ਹੋ। ਆਲਰੇਡੀ ਬੱਚੇ ਬਹੁਤ ਸਾਰੇ ਪੜ੍ਹ ਰਹੇ ਆ ਉੱਥੇ।
ਬਿਲਕੁਲ ਸਹੀ ਗੱਲ ਹੈ ਜੀ।
ਸੋ ਇੱਕ if spouse study ਕਰ ਰਿਹਾ ਹੈ ਕੈਨੇਡਾ 'ਚ ਤੇ ਉਹ LMIA ਲੈ ਲੇ। ਸੋ ਡਾਡੀ ਸਿੰਘ, ਮੈਂ ਤੁਹਾਨੂੰ ਦੱਸ ਸਕਦਾ ਕਿ ਸਟੱਡੀ ਟੂ work ਪਰਮਿਟ the LMIA ਆਪਾਂ ਨਹੀਂ ਲੈ ਸਕਦੇ, ਠੀਕ ਹੈ। ਸੋ ਕੁਝ ਬੱਚਿਆਂ ਨੇ ਸਟੱਡੀ ਟੂ LMIA ਲੈਣ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਦਾ ਸਟੱਡੀ visa ਵੀ ਕੈਨਸਲ ਕਰਕੇ ਉਹਨਾਂ ਨੂੰ ਵਾਪਸ ਤੋਰ ਦਿੱਤਾ ਗਿਆ। ਸੋ ਸਟੱਡੀ ਟੂ work ਦੀ ਆਪਾਂ LMIA ਨਹੀਂ ਲੈ ਸਕਦੇ। ਹਾਂ, ਜਦੋਂ ਆਪਾਂ ਪੜ੍ਹਾਈ ਛੱਡ ਕੇ ਨਹੀਂ, ਪੜ੍ਹਾਈ ਕੰਪਲੀਟ ਕਰਕੇ ਆਪਾਂ ਕੋਈ LMIA ਲੈਣੀ ਹੈ ਜਾਂ ਜੌਬ ਲੈਣੀ ਹੈ, ਫਿਰ ਆਪਾਂ ਜ਼ਰੂਰ ਲੈ ਸਕਦੇ ਹਾਂ, ਬਟ ਸਟੱਡੀ ਟੂ LMIA ਆਪਾਂ ਨਹੀਂ ਲੈ ਸਕਦੇ। ਬਿਲਕੁਲ ਹੀ ਐਡਵਾਈਜ਼ ਨਾ ਕਰਨਾ ਕਿਸੇ ਨੂੰ, ਤੁਹਾਡਾ ਸਟੱਡੀ visa ਵੀ ਕੈਨਸਲ ਹੋ ਜਾਏਗਾ।
ਬਿਲਕੁਲ ਸਹੀ ਗੱਲ ਹੈ। ਅੱਜ ਕੱਲ ਬਹੁਤ ਸਾਰੇ ਏਜੰਟ ਨੇ ਜਿਹੜੇ ਉਹ ਮਿਸਲੀਡ ਵੀ ਕਰਦੇ ਨੇ ਸਟੂਡੈਂਟਸ ਨੂੰ ਕਿ ਤੁਸੀਂ ਉੱਥੇ ਕਿਸੇ ਵੀ ਕਾਲਜ ਚੱਲ ਜਾਓ, ਪ੍ਰਾਈਵੇਟ ਕਾਲਜ ਚੱਲ ਜਾਓ, ਬਾਅਦ ਦੇ ਵਿੱਚ ਉੱਥੇ LMIA ਲੈ ਲਓ। ਸੋ ਇਹ ਨਹੀਂ ਪੋਸੀਬਲ। ਜਸਮੀਤ ਜੀ ਨੇ ਕਲੀਅਰ ਕਰਤਾ, ਸਟੱਡੀ visa ਤੋਂ ਬਾਅਦ ਤੁਸੀਂ LMIA ਦੇ ਵਿੱਚ ਕਨਵਰਟ ਨਹੀਂ ਹੋ ਸਕਦੇ। ਐਜੂਕੇਸ਼ਨ ਖਤਮ ਕਰਨ ਤੋਂ ਬਾਅਦ ਤੁਹਾਡੇ ਕੋਲੇ ਕਈ ਤਰ੍ਹਾਂ ਦੀਆਂ ਆਪਸ਼ਨਸ ਨੇ ਜਿਨ੍ਹਾਂ ਬਾਰੇ ਤੁਸੀਂ ਸੋਚ ਸਕਦੇ ਹੋ।
ਸੋ ਕੌਰ, ਹੱਲੇ ਬ੍ਰਿਟਿਸ਼ ਕੋਲੰਬੀਆ ਨੇ ਅਟੈਸਟੇਸ਼ਨ ਲੈਟਰਸ ਇਸ਼ੂ ਕਰਨੀਆਂ ਨਹੀਂ ਸ਼ੁਰੂ ਕੀਤੀਆਂ, ਸੋ ਥੋੜਾ ਵੇਟ ਕਰੋ। ਜਦੋਂ ਬ੍ਰਿਟਿਸ਼ ਕੋਲੰਬੀਆ ਅਟੈਸਟੇਸ਼ਨ ਲੈਟਰ ਸ਼ੁਰੂ ਕਰੇਗਾ ਦੇਣੀਆਂ ਤਾਂ ਜ਼ਰੂਰ ਪਤਾ ਲੱਗ ਜਾਏਗਾ।
ਬਿਲਕੁਲ ਠੀਕ ਹੈ। ਸੋ ਅਲਬਰਟਾ ਪ੍ਰੋਵਿੰਸ ਤੋਂ ਜਿਹੜੀਆਂ ਨੇ ਇਹ ਲੈਟਰਸ ਮਿਲਣੀਆਂ ਸ਼ੁਰੂ ਹੋਈਆਂ ਨੇ ਅਲਬਰਟਾ ਤੋਂ, ਜਿਵੇਂ ਜਸਮੀਤ ਜੀ ਨੇ ਦੱਸਿਆ, ਕਿਊਬਿਕ ਤੋਂ ਪਹਿਲਾਂ ਹੀ ਜਿਹੜੀ ਕਿਊਬਿਕ ਦੀ ਆਲਰੇਡੀ ਇੱਕ ਲੈਟਰ ਆ ਰਹੀ ਸੀ, ਉਹਦੇ ਬੇਸ ਦੇ ਉੱਤੇ ਹੀ ਤੁਹਾਡੀ ਐਡਮਿਸ਼ਨ ਜਿਹੜੀ ਹੋਣੀ ਸੀ। ਸੋ ਜਸਮੀਤ ਜੀ, ਕਿਊਬਿਕ ਦਾ ਵੀ ਤੁਸੀਂ ਜ਼ਿਕਰ ਕਰਦੇ ਹੋ, ਕਿਊਬਿਕ ਨੇ ਆਪਣੇ ਆਪ ਨੂੰ ਬਹੁਤ ਸੁਧਾਰਿਆ। 2 ਸਾਲ ਪਹਿਲਾਂ ਵਿਦਿਆਰਥੀਆਂ ਦਾ ਬਹੁਤ ਨੁਕਸਾਨ ਹੋਇਆ ਸੀ ਕਿਊਬਿਕ, ਪਰ ਹੁਣ ਤੁਸੀਂ ਸਿਰਫ ਦੋ ਕਾਲਜ ਰਿਕਮੈਂਡ ਕਰਦੇ ਹੋ ਕਿਊਬਿਕ ਦੇ, ਇਹਦੇ ਪਿੱਛੇ ਕਾਰਨ ਕਿ ਬੱਚੇ ਸਿਰਫ ਇਹਨਾਂ ਦੋ ਕਾਲਜਾਂ 'ਚ ਕਿਊਬਿਕ ਜਾ ਸਕਦੇ ਨੇ, ਤੁਸੀਂ ਵੀ ਭੇਜ ਰਹੇ ਹੋ?
ਸੋ ਦੇਖੋ, ਦੋ ਕਾਲਜ ਇਸੇ ਲਈ ਰਿਕਮੈਂਡ ਕਰਦੇ ਹਾਂ ਕਿ ਉੱਥੇ ਜਾ ਕੇ ਬੱਚੇ ਨੂੰ ਪਹਿਲੀ ਗੱਲ ਤਾਂ ਪੋਸਟ ਗ੍ਰੈਜੂਏਟ work ਪਰਮਿਟ ਹੈ ਔਰ ਦੂਜੀ ਗੱਲ ਬੱਚਾ ਉੱਥੇ ਜਾ ਕੇ ਵਾਹਵਾ ਵਧੀਆ ਪੜ੍ਹਾਈ ਕਰੇਗਾ ਔਰ ਕੁਝ ਸਿੱਖੇਗਾ ਤਾਂ ਪੀਆਰ ਹੋਏਗੀ, ਨਹੀਂ ਤਾਂ ਬੱਚਾ ਪੀਆਰ ਨਹੀਂ ਲੈ ਸਕਦਾ। ਇਸ ਲਈ ਮੈਂ ਉਹੀ ਦੋ ਕਾਲਜ ਸੁਜੈਸਟ ਕਰਦਾ, ਹੋਰ ਮੈਂ ਕੋਈ ਕਾਲਜ ਸੁਜੈਸਟ ਨਹੀਂ ਕਰਦਾ। One is LaSalle College and other is Vanier College, ਜਿਹੜਾ ਕਿ ਸਰਕਾਰੀ ਕਾਲਜ ਹੈ। LaSalle is private college, but it is very very old college, 60 years old college, so definitely ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਏਗੀ ਜੇ ਤੁਸੀਂ ਲਸਾਲ ਕਾਲਜ ਚ ਪੜ੍ਹਦੇ ਹੋ।
ਬਿਲਕੁਲ ਠੀਕ ਹੈ ਜੀ। ਵੇਨੀਅਰ ਔਰ ਸਰ, ਪੂਰਾ ਨਾਮ ਕੀ ਹੈ ਕਾਲਜ ਦਾ?
LaSalle College and Vanier College.
Vanier college, ਹਾਂ, ਵੈਨੀਅਰ ਕਾਲਜ ਔਰ ਲਸਾਲ ਕਾਲਜ, ਇਹ ਦੋ ਕਾਲਜ ਨੇ। ਜਿਵੇਂ ਜਸਮੀਤ ਜੀ ਨੇ ਕਿਹਾ, ਇਹਨਾਂ ਦੇ ਵਿੱਚ ਤੁਸੀਂ ਐਡਮਿਸ਼ਨ ਲੈ ਸਕਦੇ ਹੋ। ਅਲਬਰਟਾ ਦੇ ਵਿੱਚ ਸਰ ਹੁਣ ਲੈਂਡਮਾਰਕ immigration ਕੋਲੇ ਕਿਹੜੇ ਇਨਟੇਕ ਦੀ ਕਿਹੜੀ ਆਪਸ਼ਨ?
ਸੋ ਮੈਂ ਦੱਸਿਆ ਸਰ ਪਹਿਲਾਂ ਵੀ ਕਿ ਸਪਟੈਂਬਰ ਇਨਟੇਕ 'ਚ ਸਾਡੇ ਕੋਲ ਆਪਸ਼ਨਸ ਅਵੇਲੇਬਲ ਹੈਗੀਆਂ।
ਸਪਟੈਂਬਰ ਇਨਟੇਕ ਦੀਆਂ ਆਪਸ਼ਨਸ ਜਸਮੀਤ ਜੀ ਕੋਲੇ ਅਵੇਲੇਬਲ ਨੇ ਸਰ। ਸੋ ਤੁਸੀਂ ਸਪਟੈਂਬਰ ਇਨਟੇਕ ਦੇ ਲਈ ਤੁਸੀਂ ਜਸਮੀਤ ਜੀ ਦੇ ਨਾਲ ਗੱਲ ਕਰ ਸਕਦੇ ਹੋ, ਜਿਹੜੇ ਵੀ ਸਟੂਡੈਂਟ ਅਲਬਰਟਾ ਦੇ ਲਈ ਇੰਟਰਸਟਿਡ ਨੇ। ਔਰ ਕਈ ਸਟੂਡੈਂਟ ਨੇ ਜਿਨ੍ਹਾਂ ਦੇ ਵੀਜ਼ੇ ਆ ਰਹੇ ਨੇ ਲੈਂਡਮਾਰਕ immigration ਦੇ ਜ਼ਰੀਏ। ਸੋ ਅੰਮ੍ਰਿਤਸਰ ਬ੍ਰਾਂਚ ਦੇ ਇੱਕ ਸਟੂਡੈਂਟ ਨੇ, ਉਹਨਾਂ ਦਾ ਮੈਂ ਸਕਰੀਨ ਤੇ ਮੈਸੇਜ ਲਵਾਂ। ਗਾਇਤਰੀ ਜੀ ਨੇ, "Thank you so much, sir. I got my visa with smooth process from Landmark Immigration. I'm very happy right now. All credits to Jasmeet sir and Amritsar branch." So ਤੁਹਾਨੂੰ ਵਧਾਈਆਂ ਵੀ ਨੇ ਸਰ, ਇੱਕ ਸਟੂਡੈਂਟ ਦਾ visa ਆਇਆ, ਸੋ ਉਹਨਾਂ ਨੇ thank you ਕੀਤਾ। ਸਰ, ਲੇਕਲੈਂਡ ਕਾਲਜ ਕਿੰਨਾ ਟਾਈਮ ਲੱਗਦਾ offer letter ਆਉਣ ਚ? ਤੁਹਾਡਾ ਸਰ ਆਵਾਜ਼ ਨਹੀਂ ਆ ਰਹੀ।
ਅਲਬਰਟਾ ਦੇ ਸਾਰੇ ਹੀ colleges 'ਚ ਥੋੜਾ ਜਿਹਾ ਟਾਈਮ ਲੱਗ ਰਿਹਾ।
ਬਿਲਕੁਲ, ਸੋ ਸਾਰੇ ਕਾਲਜਾਂ ਦੇ ਵਿੱਚ ਥੋੜਾ ਟਾਈਮ ਅਲਬਰਟਾ ਦੇ ਵਿੱਚ ਲੱਗਦਾ ਹੈ। ਸੋ ਇਸ ਗੱਲ ਦਾ ਸਾਰੇ ਅਸੀਂ ਧਿਆਨ ਰੱਖੀਏ। ਪਰ ਮੈਂ ਹਮੇਸ਼ਾ ਸਾਰੇ ਸਟੂਡੈਂਟਸ ਨੂੰ ਐਡਵਾਈਸ ਕਰੂੰਗਾ ਕਿ ਜਸਮੀਤ ਜੀ ਦੇ ਜ਼ਰੀਏ ਸਰ, ਇੱਕ ਸਵਾਲ ਹੈ ਬੜਾ ਦਿਓਲ ਜੀ ਦਾ। ਸਰ, ਮੈਂ ਪ੍ਰਾਈਵੇਟ ਯੂਨੀਵਰਸਿਟੀ ਚ ਐਡਮਿਸ਼ਨ ਕਰਾਈ ਹੈ ਬੈਚਲਰਸ ਲਈ, ਅਟੈਸਟੇਸ਼ਨ ਕਰਕੇ ਵੇਟ ਕਰ ਰਹੀ ਹਾਂ। Should I refund my fees? Attestation letter ਮਿਲੂ ਜਾਂ ਨਹੀਂ?
ਕਿਹੜੀ ਯੂਨੀਵਰਸਿਟੀ ਹੈ ਪਹਿਲਾਂ ਤਾਂ, ਕਿਹੜਾ ਪ੍ਰੋਵਿੰਸ ਹੈ ਦਿਓਲ, ਇਹ ਮੈਟਰ ਕਰਦਾ। ਸੋ Faizan, I need to check, हमारे तो CAQs आ भी रहे हैं डेफिनेटली, कल भी दो CAQs आए हैं। I need to check, अगर पोर्टल डाउन है तो आप थोड़ी देर बाद ट्राई करना, हो जाएगी आपकी पेमेंट। तो डेफिनेटली सोशल स्पेक्ट्रम आपका visa सक्सेस रेट अच्छा रहेगा, कोई प्रॉब्लम नहीं है। York village university, British Columbia, York village ਦਾ ਤਾਂ ਕੈਂਪਸ ਸਿਰਫ ਓਨਟਾਰੀਓ 'ਚ ਹੀ ਹੈ। I don't know ਕਿ ਬ੍ਰਿਟਿਸ਼ ਕੋਲੰਬੀਆ 'ਚ ਕਦੋਂ ਖੋਲਿਆ। ਤਾਂ ਮੇਰੇ ਹਿਸਾਬ ਨਾਲ ਬੇਟਾ, ਜੇ ਤੁਸੀਂ ਪੜ੍ਹਨਾ ਹੀ ਹੈ, ਕਿਸੇ ਚੰਗੀ ਯੂਨੀਵਰਸਿਟੀ 'ਚ ਪੜ੍ਹੋ, ਇੱਥੇ ਪੜ੍ਹਨ ਦਾ ਕੋਈ ਫਾਇਦਾ ਨਹੀਂ ਹੈਗਾ। ਸੋ ਇਸ ਤੋਂ ਨਾਲੋਂ ਤਾਂ ਡਿਪਲੋਮਾ ਪੜ੍ਹ ਲਓ ਭਾਵੇਂ ਇੱਕ ਸਰਕਾਰੀ ਕਾਲਜ 'ਚ। ਸੋ I feel ਕਿ ਤੁਸੀਂ ਇਹ ਯੂਨੀਵਰਸਿਟੀ ਨੂੰ ਦੇਖੋ, ਬਹੁਤ ਹੀ ਘੱਟ ਅਟੈਸਟੇਸ਼ਨ ਲੈਟਰਸ ਮਿਲਣਗੀਆਂ। ਜਿਹੜੇ ਥੋੜੇ ਜਿਹੇ ਸ਼ੇਡੀ universities ਹੈਗੀਆਂ, ਸ਼ੇਡੀ colleges ਹੈਗੀਆਂ, ਉਹਨਾਂ ਨੂੰ ਅਟੈਸਟੇਸ਼ਨ ਲੈਟਰਸ ਬਹੁਤ ਘੱਟ ਮਿਲਣਗੀਆਂ।
ਬਿਲਕੁਲ ਠੀਕ ਹੈ। ਸੋ ਬਹੁਤ ਸਾਰੇ ਕਾਲਜ ਤੇ universities ਨੇ ਜਿਨ੍ਹਾਂ ਨੂੰ ਅਟੈਸਟੇਸ਼ਨ ਲੈਟਰ ਮਿਲਣ 'ਚ ਦਿੱਕਤ ਆਉਣੀ ਹੈ। ਇਸੇ ਕਰਕੇ ਇਹ ਜ਼ਰੂਰੀ ਹੈ, ਜਿਵੇਂ ਜਸਮੀਤ ਜੀ 83 colleges ਨੂੰ ਡਾਇਰੈਕਟ ਰਿਪਰੈਜ਼ੈਂਟ ਕਰਦੇ ਨੇ। ਸੋ ਜਦੋਂ 83 colleges ਨੂੰ ਡਾਇਰੈਕਟ ਰਿਪਰੈਜ਼ੈਂਟ ਕਰਦੇ ਨੇ ਜਸਮੀਤ ਭਾਟੀਆ ਜੀ, ਤੇ ਇਹ ਸਮਝਣ ਦੀ ਜ਼ਰੂਰਤ ਹੈ ਕਿ ਬਹੁਤ ਚੰਗੀ ਤਰ੍ਹਾਂ ਜਸਮੀਤ ਜੀ ਕੈਨੇਡਾ ਦੇ colleges ਨੂੰ, ਉੱਥੋਂ ਦੇ ਐਜੂਕੇਸ਼ਨ ਦੇ ਨੈਟਵਰਕ ਨੂੰ ਸਮਝਦੇ ਨੇ। ਔਰ ਇਹਦੇ ਨਾਲ ਮੈਂ ਇਹ ਵੀ ਦੱਸ ਦਵਾਂ ਕਿ ਜਸਮੀਤ ਜੀ ਦਾ ਆਫਿਸ ਵੀ ਹੈ ਕੈਨੇਡਾ ਦੇ ਵਿੱਚ। ਜਸਮੀਤ ਜੀ, ਕੈਨੇਡਾ 'ਚ ਤੁਹਾਡੇ ਆਫਿਸ ਕਿਹੜੀ ਜਗ੍ਹਾ ਨੇ?
ਹੈਮਿਲਟਨ, ਹੈਮਿਲਟਨ 'ਚ ਸਾਡਾ ਆਫਿਸ। ਸੋ ਹੈਮਿਲਟਨ ਤੁਸੀਂ ਵਿਜ਼ਿਟ ਕਰ ਸਕਦੇ ਹੋ, ਹੈਮਿਲਟਨ, ਓਨਟਾਰੀਓ।
ਓਨਟਾਰੀਓ 'ਚ ਜਸਮੀਤ ਭਾਟੀਆ।
25 ਦਸੰਬਰ, ਬਾਇਓਮੈਟ੍ਰਿਕ 3 ਜਨਵਰੀ। ਸੋ ਸਟੱਡੀ visa ਦੀ ਫਾਈਲ ਹੈ ਕਿ spouse visa ਦੀ? ਸੋ ਜਲਦੀ ਆ ਜਾਏਗਾ ਤੁਹਾਡਾ visa ਚੈਨਲ 11 ਜੇ ਸਟੱਡੀ visa ਦੀ ਫਾਈਲ ਹੈ। spouse visa ਨੂੰ ਤੁਹਾਨੂੰ ਪਤਾ ਹੀ ਹੈ 90 ਡੇਜ਼ ਲੱਗ ਰਹੇ ਨੇ। ਸੋ ਗੁਰਕੀਰਤ, ਤੁਸੀਂ ਜੇ ਫੀਸ ਪੇ ਕਰਤੀ ਹੋਈ ਹੈ ਪੂਰੀ, ਤਾਂ ਅਟੈਸਟੇਸ਼ਨ ਲੈਟਰ ਜਲਦੀ ਮਿਲਣਗੇ ਤੁਹਾਨੂੰ ਅਲਬਰਟਾ ਦੇ, ਵਿਦਇਨ 7 ਡੇਜ਼ ਮਿਲ ਜਾਏਗਾ। ਤੁਹਾਡੇ ਏਜੰਟ ਨੂੰ ਕਹੋ ਕਿ ਉਹ ਆਪਣੇ colleges ਨਾਲ ਜ਼ਰੂਰ ਡਿਸਕਸ ਕਰਨ। ਸੋ ਮੈਨੂੰ ਲੱਗਦਾ ਅੱਜ ਦੇ ਲਈ ਸਰ ਇੰਨਾ ਹੀ, ਤੇ ਮੈਂ ਸਟੂਡੈਂਟਸ ਨੂੰ ਕਹਾਂਗਾ ਕਿ ਤੁਸੀਂ ਜੇ ਮੈਨੂੰ ਮਿਲਣਾ ਚਾਹੁੰਦੇ ਹੋ ਤਾਂ ਮੈਂ ਕੱਲ ਮੋਹਾਲੀ ਆਫਿਸ ਹੀ ਅਵੇਲੇਬਲ ਰਵਾਂਗਾ। ਤੁਸੀਂ ਮੈਨੂੰ ਮਿਲ ਵੀ ਸਕਦੇ ਹੋ ਔਰ ਆਪਣੇ ਸਾਰੇ ਡਾਊਟਸ ਵੀ ਕਲੀਅਰ ਕਰ ਸਕਦੇ ਹੋ। ਬਾਕੀ ਤੁਸੀਂ ਮੈਨੂੰ, ਕੀ ਕਹਿੰਦੇ ਆ,
WhatsApp
WhatsApp ਵੀ ਕਰ ਸਕਦੇ ਹੋ, 90410 96100।
1 double. ਚਲੋ, thank you so much sir. ਕੱਲ ਫੇਰ ਮੁਲਾਕਾਤ ਹੁੰਦੀ ਹੈ ਜੀ ਲਾਈਵ ਤੇ। Thank you so much.
Thank you so much.